Preview.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪ ਦਾ ਧਿਆਨ ਜੋ ਸਾਡੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਸਾਡੇ ਮਾਣਯੋਗ ਮੰਤਰੀ ਹਰਭਜਨ ਸਿੰਘ ਜੀ ETO ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਆ, ਇੱਕ ਮਾੜੀ ਟਿੱਪਣੀ ਕੀਤੀ ਆ, ਉਹਦੀ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਔਰ ਇਹ ਬਾਜਵਾ ਜੀ ਨੇ ਕੋਈ ਨਵੀਂ ਟਿੱਪਣੀ ਨਹੀਂ ਕੀਤੀ, ਇਹ ਪਹਿਲੋਂ ਵੀ ਉਹਨਾਂ ਨੇ ਸਾਡੇ ਐਮਐਲਏ ਉਹਨਾਂ ਦੇ ਖਿਲਾਫ ਵੀ ਮਾੜੀ ਸ਼ਬਦਾਵਲੀ ਵਰਤੀ ਸੀ। ਉਹਨਾਂ ਨੂੰ ਇਹ ਕਿਹਾ ਸੀ ਕਿ ਕਿੱਦਾਂ ਦਾ ਮਟੀਰੀਅਲ ਆ ਗਿਆ। ਅੱਜ ਉਹਨਾਂ ਨੇ ਕਹਿ ਦਿੱਤਾ ਕਿ ਬੈਂਡ ਵਾਜੇ ਵਾਲੇ ਮੰਤਰੀ ਨੇ, ਅਸੀਂ ਇਹਨਾਂ ਦਾ ਬੈਂਡ ਵਜਾ ਦਿਆਂਗੇ। ਇਹ ਬਹੁਤ ਮਾੜੀ ਸ਼ਬਦਾਵਲੀ ਆ, ਮੈਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਔਰ ਇਹ ਸ਼ਬਦਾਵਲੀ ਤੋਂ ਬਾਜਵਾ ਜੀ ਦੀ ਮਾਨਸਿਕਤਾ ਜਿਹੜੀ ਆ, ਜੋ ਕਿ ਪੰਜਾਬ ਦੇ ਪਛੜੇ ਵਰਗਾਂ ਦੇ ਖਿਲਾਫ, ਦਲਿਤ ਭਾਈਚਾਰੇ ਦੇ ਖਿਲਾਫ ਉਜਾਗਰ ਹੁੰਦੀ ਹੈ ਕਿ ਉਹਨਾਂ ਦੇ ਵਿੱਚ ਇੱਕ ਸੁਪਰੀਓਰਿਟੀ ਕੰਪਲੈਕਸ ਭਰਿਆ ਹੋਇਆ, ਹੰਕਾਰ ਭਰਿਆ ਹੋਇਆ ਵਾ ਔਰ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਉਹ ਲੋਕ ਨਹੀਂ ਸਮਝਦੇ, ਕੀੜੀਆਂ ਕਾਂਟਿਆਂ ਵਾਂਗੂ ਸਮਝਦੇ ਨੇ ਔਰ ਅਕਸਰ ਹੀ ਉਹਨਾਂ ਦੇ ਖਿਲਾਫ ਭੱਦੀ ਸ਼ਬਦਾਵਲੀ ਜਿਹੜੀ ਆ ਉਹ ਵਰਤਦੇ ਨੇ। ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਗਰੀਬ ਲੋਕ ਹੀ ਨੇ ਜਿਨ੍ਹਾਂ ਨੇ ਸਾਨੂੰ ਰਾਜ ਭਾਗ ਬਖਸ਼ਿਆ ਔਰ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਗਰੀਬ ਲੋਕ ਬਾਜਵਾ ਸਾਹਿਬ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸ ਦੇਣਗੇ ਕਿ ਇਹਨਾਂ ਗਰੀਬ ਲੋਕਾਂ 'ਚ ਕਿੰਨੀ ਤਾਕਤ ਆ, ਕਿੰਨੀ ਸ਼ਕਤੀ ਹੈ। ਔਰ ਜਿੱਥੇ ਤੱਕ ਸਾਡੇ ਮਾਣਯੋਗ ਕੈਬਨਿਟ ਮੰਤਰੀ ਹਰਭਜਨ ਸਿੰਘ ਜੀ ETO ਦਾ ਸਵਾਲ ਹੈ, ਬਹੁਤ ਹੰਬਲ ਬੈਕਗ੍ਰਾਉਂਡ ਤੋਂ ਆਏ ਨੇ। ਉਹਨਾਂ ਦੇ ਪਿਤਾ ਜੀ ਵਿਆਹ ਸ਼ਾਦੀਆਂ ਦੇ ਵਿੱਚ ਬੈਂਡ ਵਾਜਾ ਵਜਾਇਆ ਕਰਦੇ ਸੀ। ਇੰਨੇ ਹੰਬਲ ਬੈਕਗ੍ਰਾਉਂਡ ਤੋਂ ਉੱਠ ਕੇ ਉਹਨਾਂ ਨੇ ਪੜ੍ਹਾਈ ਕੀਤੀ, ਗ੍ਰੈਜੂਏਸ਼ਨ ਕੀਤੀ, ਲਾਅ ਦੀ ਡਿਗਰੀ ਕੀਤੀ, ਐਮਏ ਕੀਤੀ, ETO ਭਰਤੀ ਹੋਏ, ਸਰਕਾਰੀ ਨੌਕਰੀ ਕੀਤੀ ਕਲਾਸ ਵਨ ਅਫਸਰ ਦੀ ਔਰ ਇਸ ਵੇਲੇ ਪੀਐਚਡੀ ਕਰ ਰਹੇ ਨੇ। ਐਮਐਲਏ ਬਣ ਕੇ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਨੇ ਔਰ ਬੜੇ ਅਹਿਮ ਮੰਤਰਾਲੇ ਉਹਨਾਂ ਦੇ ਕੋਲ ਨੇ ਔਰ ਬੜੀ ਵਧੀਆ ਢੰਗ ਨਾਲ ਉਹ ਆਪਣੀ ਵਿੱਦਿਆ ਨੂੰ ਮੁੱਖ ਰੱਖ ਕੇ ਬੜੇ ਵਧੀਆ ਮੰਤਰਾਲੇ ਚਲਾ ਰਹੇ ਆ। ਔਰ ਇਹੋ ਜਿਹੇ ਯੋਗ ਵਿਅਕਤੀਆਂ ਖਿਲਾਫ ਜਿਹੜੀ ਸ਼ਬਦਾਵਲੀ ਆ, ਇਹ ਸ਼ੋਭਦੀ ਨਹੀਂ। ਇਹਦੀ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਧੰਨਵਾਦ।